ਤੇ ਜੇ ਇਹ ਆਖਿਆ ਜਾਂਦਾ ਵੀ ਉਸੇ ਦੀ ਮਦਦ ਕਰਾਂਗੇ ਜਿਹੜਾ ਸਿੱਖੀ ਚਾਹਵੇਗਾ, ਤੇ ਗਿਣਤੀ ਜਿੰਨੀ ਮਰਜ਼ੀ ਵਧਾ ਲਓ, ਜਿੱਦਾਂ ਕ੍ਰਿਸਚਨ ਕਰ ਰਹੇ ਨੇ। ਬੱਚੇ ਪੜ੍ਹਾਵਾਂਗੇ ਜੀ, ਸਾਲ ਦੀ ਫੀਸ ਦੇਵਾਂਗੇ, ਕ੍ਰਿਸਚਨ ਬਣ ਜਾਓ। ਉਹਦੇ ਘਰ ਰਸਦ ਜਾਵੇਗੀ ਜੀ ਜਿਹੜਾ ਕ੍ਰਿਸਚਨ ਬਣੇਗਾ। ਆਪਾਂ ਤੇ ਕਦੇ ਇਦਾਂ ਨਹੀਂ ਕਰਦੇ। ਆਪਾਂ ਤੇ ਕਦੇ ਹਰਿਮੰਦਰ ਸਾਹਿਬ ਦੇ ਬਾਹਰ ਬੋਰਡ ਨਹੀਂ ਲਾਇਆ ਸਿੱਖਾਂ ਨੇ ਵੀ ਲੰਗਰ ਉਹਨੂੰ ਮਿਲਣਾ ਹੈ ਜਿਹੜਾ ਸਿੱਖ ਸੱਜੇਗਾ। ਐਜੂਕੇਸ਼ਨ ਵਿੱਚ ਸਕਾਲਰਸ਼ਿਪ ਉਹਨੂੰ ਮਿਲਣੀ ਹੈ ਜਿਹੜਾ ਸਿੱਖ ਸੱਜੇਗਾ। ਚਾਹੇ ਐਜੂਕੇਸ਼ਨ ਦੀ ਬਾਤ ਹੈ, ਚਾਹੇ ਮੈਡੀਕਲ ਫੈਸਿਲਿਟੀਜ਼ ਦੀ ਗੱਲ ਹੈ, ਚਾਹੇ ਲੰਗਰ ਦੀ ਗੱਲ ਹੈ। ਸਿੱਖ ਜਗਤ ਦਾ ਇੱਕੋ ਹੀ ਸਿਧਾਂਤ ਹੈ, ਜੋ ਸਰਣ ਆਵੈ ਤਿਸ ਕੰਠ ਲਾਵੈ ਬਿਰਦ ਸੁਆਮੀ ਸੰਦਾ। ਬਾਕੀ ਲਾਲਚ ਤੇ ਪੈਸੇ ਨਾਲ ਧਰਮ ਨਹੀਂ ਵਧਦਾ, ਸਿਧਾਂਤ ਨਹੀਂ ਪ੍ਰਫੁੱਲਤ ਹੁੰਦਾ, ਲਾਸ਼ਾਂ ਹੀ ਵਧਦੀਆਂ ਨੇ ਜਿੰਨੀਆਂ ਮਰਜ਼ੀ ਵਧਾ ਲਓ। ਤੇ ਕੱਲ੍ਹ ਨੂੰ ਚਾਰ ਟਕਿਆਂ ਦੀ ਜਗ੍ਹਾ ਅੱਠ ਟਕੇ ਸੁੱਟੋ ਇੱਥੇ ਅੱਗੇ, ਝੱਟ ਧਰਮ ਬਦਲ ਲਓ। ਜਿੱਧਰੋਂ ਪੈਸਾ ਆ ਗਿਆ ਉਧਰ ਨੂੰ ਤੁਰ ਪੈਂਦੇ ਨੇ। ਉਹ ਜਿੱਦਾਂ ਹਵਾ ਆਵੇ ਨਾ ਤੇ ਪੱਤੇ ਕਈ ਉੱਡ ਕੇ ਐਨੂੰ, ਇਧਰੋਂ ਹਵਾ ਆਵੇ ਤੇ ਪੱਤੇ ਉੱਡ ਕੇ ਐਨੂੰ, ਇਹਨਾਂ ਲੋਕਾਂ ਦੀ ਇਹ ਹਾਲਤ ਹੁੰਦੀ ਹੈ। ਖੈਰ, ਗੁਰੂ ਗੋਬਿੰਦ ਸਿੰਘ ਦਾ ਕੋਈ ਸਾਨੀ ਨਹੀਂ ਹੈ। ਸਰਬ ਕਲਾ ਸਮਰੱਥ ਪ੍ਰਭ ਪੂਰੇ ਗੁਰਦੇਵ। Guru is omnipotent, possessing all the miraculous powers. ਦੁਨੀਆ ਦੀ ਹਰ ਕਰਾਮਾਤ ਦਾ ਮਾਲਕ ਗੁਰੂ ਗੋਬਿੰਦ ਸਿੰਘ ਹੈ। ਨਾ ਉਹਦੇ ਤੁਲ ਕੋਈ ਹੈ, ਨਾ ਉਹਦੇ ਤੁਲ ਕੋਈ ਹੋ ਸਕਦਾ ਹੈ।